ਅਸਵੇਂ ਚੰਡੀ ਆੜ ਵਿੱਚ ਚਾਈਨਾ ਡੋਰ ਵੇਚ ਰਿਹਾ ਸੀ 788 ਗੱਟੂਆ ਸਮੇਤ ਪੁਲਿਸ ਨੇ ਕੀਤਾ ਕਾਬੂ ਰਿਪੋਰਟਰ ਬੀ ਐਸ ਕਲਸੀ ਗੁਰਦਾਸਪੁਰ ਰੋਡ ਦੇ ਬੇਲਣੀ ਦੀ ਆੜ ਵਿੱਚ ਖੂਨੀ ਕਹੀ ਜਾਂਦੀ ਚਾਈਨਾ ਡੋਰ ਦੇ ਗੱਟੂ ਵੇਚਣ ਵਾਲਾ ਬਿਰਤੀ ਪੁਲਿਸ ਨੇ ਪਾਰੀ ਮਾਤਰਾ ਵਿੱਚ ਖੂਨੀ ਡੋਰ ਦੇ ਗੱਟੂਆ ਸਮੇਤ ਗ੍ਰਿਫਤਾਰ ਕੀਤਾ ਹੈ ਕਾਦੀਆਂ ਪੁਲਿਸ ਨੂੰ ਇਹ ਕਾਮਯਾਬੀ ਸਪੈਸ਼ਲ ਸੈੱਲ ਦੀ ਮਦਦ ਨਾਲ ਹਾਸਲ ਹੋਈ ਹੈ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਤੇ ਪਟਿਆਲਾ ਤੋਂ ਵੀ ਰੋਸ਼ੀਆ ਤੋਂ ਖਾਸ ਰਿਪੋਰਟ ਪਟਿਆਲਾ ਸ਼ਹਿਰ ਦੇ ਨਿਊ ਕੁਸਵਲਾਂ ਜਿੱਦੋਂ ਜੁਦੀ ਕਰੋ ਕਿ ਬਹੁਤ 16 ਡੱਬੇ ਚైనా ਡੋਰ ਦੇ ਬਰਾਮਦ ਹੋਏ ਆ ਇੱਕ ਡੱਬੇ ਵਿੱਚ 48 ਗੱਟੂ ਨੇ ਟੋਟਲ ਇਸ 768 ਗੱਟੂ ਬੰਦੇ ਨੇ ਕਿਉਂਕਿ ਚైనా ਡੋਰ ਦਾ ਇੱਕ ਬੜਾ ਦੁਪਸਤਲ ਹੈਗਾ ਕਿ ਇਹ ਇਹਦਾ ਇਹ ਯੂਸ ਨਾਲ ਜਿਹੜਾ ਦੁਕਣੀ ਜਾਨ ਖਤਰਾ ਹੁੰਦਾ ਹੈ ਸਿਰਫ ਇਨੁ ਲੋਕਾਂ ਦੇ ਨੱਕ ਮੂੰਹ ਕੱਟੇ ਜਾਂਦੇ ਨੇ ਯੂਸ ਨਾਲ ਜੰਤੂਤਰਾ ਹੁੰਦਾ ਹੈ ਸਿਰ ਪੰਛੀ ਹੁੰਦੇ ਉਹਨਾਂ ਦੇ ਪਰਵਗਾਰ ਕੱਟੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਜਾਨ ਖਤਰਾ ਹੁੰਦਾ ਉਸ ਤਹਤ ਇੱਕ ਦਾ ਜੀ ਬੜੀ ਅਰੀ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਅਸਦੀ ਸਾਹਿਬ ਸ਼੍ਰੀ ਐਨ ਜੀ ਦੀ ਡਾਇਰੈਕਟਰ ਤੇ ਇਹਨਾਂ ਖਲਾਬ ਬੜੀ ਜੰਨੀ ਪਦਾਰਥ ਤੇ ਮਹੌਮ ਚੜੀ ਹੋਈ ਆ ਉਸੇ ਮਹੌਜੇ ਤਹਿਤ ਚੱਲ ਰਿਆਂ ਕੱਲ ਖਾਣਾ ਕਾਦੀਆਂ ਵੱਲੋਂ ਸਪੈਸ਼ਲ ਬਰਾਇਨ ਦੀ ਮਦਦ ਨਾਲ ਖਾਣਾ ਕਾਦੀਆਂ ਵਿਖੇ ਜਿਹੜੇ ਮਿਸਟਰ ਸੋਨੂ ਐ ਜਿਹਨੇ ਸੋਨ ਕੋਲ ਫੁੱਲਾਂ ਬੇਟੀਆਂ ਪਰੰਪਰਕੀਆਂ ਘਟੂਆਂ ਦੀਆਂ ਇੱਕ ਢੇਟੀ ਦੇ ਵਿੱਚ ਆਊਟਲਟ ਪਾ ਲਈ ਘਟੂਣੇ ਟੋਟਲ ਇਹ 768 ਘਟੂ ਬੰਦੇ ਨੇ ਇਹ ਕੋ ਬਰਾਮਕਾਰ ਕੀ ਇਹਨਾਂ ਨੇ ਕਾਨੂੰਨ ਸਰਕਾਰ ਨੂੰ ਕਰਦਿਆਂ ਹੋਇਆ ਉਹਦੇ ਖਿਲਾਫ परचा नंबर तीन तीन एक तो सो पच्ची रजिस्टर किया ना अंडरसैक्शन बी एन एस दो सौ तेईस सौ पच्ची न पंद्रह इनवायमेंट प्रोटैक्शन एक्ट से एक पचवंजा वाइल्ड लाइफ प्रोटैक्शन एक्ट लगाया इन्हें खिलाफ कार्रवाई कर दिया है परीक्षर है इसको अगह फजर हो जा रही है कि ये इसको फजल कितों लैके आता है वो जितना जितना तक नोट ਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਇਹ ਚਾਈਨਾ ਡੋਰ ਨੂੰ ਬਿਲਕੁਲ ਉਸ ਨਾ ਕਰਨ ਇਹਨੂੰ ਇਹਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਜਿਹੜੀ ਇਹਨਾਂ ਨੇ ਬੜਾ ਪਤੰਡੂ ਡਾਣੀ ਹੈ ਉਹ ਜਰਨਲ ਯੂਜ਼ ਕਰਨ ਕਿਉਂਕਿ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਨਾ ਕਰਨ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਿਸ ਵੱਲੋਂ ਕਿ ਇਹਨਾਂ ਨੂੰ ਵੇਚਣ ਤੋਂ ਬਾਅਦ ਜਾਣ ਉਹ ਥੋੜੇ ਜਿਹਾ ਆਪਣੇ ਫਾਇਦੇ ਖਾਤਰ ਲੋਕਾਂ ਦੀ ਜਾਨ ਨਾਲ ਨਾ